ਮਾਫੀ ਚਾਹਨਾ ਕਿ ਥੋੜਾ ਪ੍ਰੈਸ ਕਾਨਫਰੰਸ ਦੇਰੀ ਨਾ ਹੋਈ ਬਹੁਤ ਬਹੁਤ ਧੰਨਵਾਦ ਸਾਰਾ ਮੀਡੀਆ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਜਿੰਨੇ ਵੀ ਮੰਚਾਂ ਤੁਸੀਂ ਰਿਪਰੈਜ਼ੈਂਟ ਕਰਦੇ ਹੋ माफ़ी चाहना कि थोड़ा प्रेस कॉन्फ्रेंस देरी ना है और मैं चाहूँगा कि जो कल अपने सारे दे चहते तो जो थोड़ा बहुत अपने कमां तो ਟੈਨਸ਼ਨਾਂ ਚਾਹੁੰਦੇ ਸੀ ਤਾਂ ਉਹਨਾਂ ਦੀਆਂ ਕੈਸਟਾਂ ਸੁਣ ਸੁਣ ਕੇ ਉਹਨਾਂ ਦੀਆਂ ਫਿਲਮਾਂ ਦੇਖ ਦੇਖ ਕੇ ਰਿਲੈਕਸ ਹੁੰਦੇ ਸੀ ਜਸਵਿੰਦਰ ਪੱਲਾ ਜੀ ਉਹਨਾਂ ਦੀ ਮੌਤ ਹੋਈ ਤੇ ਬੜੀ ਅਫਸੋਸਨਾਕ ਗੱਲ ਹੈ ਪੰਜਾਬੀ ਕਲਾ ਜਗਤ ਲਈ ਵੀ ਔਰ ਪੰਜਾਬੀ ਮਾਂ ਬੋਲੀ ਲਈ ਵੀ ਮੈਂ ਚਾਹੂੰਗਾ ਜੇ ਥੋੜੀ ਜਿਹੀ ਦਾ ਮਾਨ ਉਹਨਾਂ ਦੇ ਯਾਦ ਦੇ ਵਿੱਚ ਰੱਖ ਕੇ ਆਪਾਂ ਸ਼ੁਰੂ ਕਰੀਏ ਬੜਾ ਮਹੱਤਵਪੂਰਨ ਵਿਗੰਧੀਰ ਵਿਸ਼ਾ ਹੈ ਅੱਜ ਜਿਹੜੀ ਭਾਜਪਾ ਆਪਣੇ ਆਪ ਨੂੰ ਲੋਕਾਂ ਦੀ ਹਿਤੈਸ਼ੀ ਕਹਿੰਦੀ ਹੈ ਤੇ ਅਸੀਂ 80 ਕਰੋੜ ਲੋਕਾਂ ਨੂੰ ਪੀਡੀਐਸ ਰਾਹੀਂ ਰਾਸ਼ਨ ਦਿੰਨੇ ਆ ਹੋਰ ਬਤਨ ਕੀ ਕੀ ਕਸੀ ਲੋਕਾਂ ਦੇ ਭਾਗਯਪ੍ਰਦਾਤਾ ਬਣੇ ਬੈਠੇ ਜਿਹੜੇ ਤੇ ਰੀਸੈਂਟਲੀ ਸਾਡੇ ਕੋਲ ਜਿਹੜੀ ਰਿਪੋਰਟ ਆਈ ਹੈ ਉਹਦੇ ਵਿੱਚ ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ 842493 802 493 ਰਾਸ਼ਨ ਕਾਰਡ ਕੱਟ ਰਹੀ ਹੈ ਜੀ ਕੈਨਸਲ ਕਰ ਰਹੀ ਹੈ ਇਹਦਾ ਮਤਲਬ ਜੀ ਇੱਕ ਰਾਸ਼ਨ ਕਾਰਡ ਨਾਲ 4G ਜੋੜੀਏ ਤਾਂ ਲਗਭਗ 30 ਲੱਖ ਬੰਦਾ ਜਿਹੜਾ ਪੰਜਾਬ ਦਾ ਓਹੋ ਰਾਸ਼ਨ ਤੋਂ ਵਾਂਝਾ ਹੋ ਜੂਗਾ ਇੱਕ ਪਾਸੇ ਤਾਂ ਕਹਿੰਦੇ ਅਸੀਂ ਹਤੈਸ਼ੀ ਆ ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਤੇ ਜੇ ਦੂਜੀ ਪਾਸੇ ਵੋਟ ਚੋਰੀ ਤੋਂ ਬਾਅਦ ਹੁਣ ਰਾਸ਼ਨ ਚੋਰ ਵੀ ਬਣ ਗਏ वोट चोरी का तो आ गया सामने सारा कुछ तो मानयोग कोर्ट ने भी कहता हूँ राशन भी चोरी के साथ। और पंजाब का राशन असू पैदा करके दें अठ लख दो हजार चार सौ तिरानवे राशन कार्ड कट्ट का लगे ने ਲਗਭਗ ਇਹਦਾ ਕਰਟੇਰੀਆ ਕੀ ਰੱਖਿਆ ਕੱਟਣ ਦਾ ਕਹਿੰਦੇ ਜੀ ਤੁਹਾਡੇ ਕੋਲੇ ਚਾਰ ਪਹੀਆਂ ਵਾਲੇ ਵਾਹਨ ਨੇ ਜਿਹਦੇ ਕੋਲੇ ਚਾਰ ਪਹੀਆਂ ਵਾਲਾ ਵਾਹਨ ਹੈ ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ ਇਹ ਲੱਖ ਤੋਂ ਟਟਾ ਏਕੜ ਤੋਂ ਵੱਧ ਥੋੜੁਕੁ ਜਮੀਨ ਐ ਤੇ ਜਾਂ ਤੁਸੀਂ ਸਰਕਾਰੀ ਨੌਕਰੀ ਕਰ ਦਿਓ ਜਾਂ ਵਟ ਐਵਰ ਹੁਣ ਮੇਰਾ ਸਵਾਲ ਇਹ ਐ ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਉਹ ਸਰਕਾਰੀ ਨੌਕਰੀ ਤੇ ਲੱਗਣ ਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ ਸ਼ੈਅ ਸ਼ਿਫਟ ਕਰ ਜਾਂਦਾ ਉਹਦੇ ਬੱਚੇ ਪੜਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਕੁੱਤਾ ਚੱਕਣ ਵਾਸਤੇ ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਆ ਕੀ ਹੋ ਬਣੂਗਾ ਜੀ ਜਿਹੜੇ ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਭਾਈ ਕੋਲ ਥੋੜੀ ਹੈ ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ ਇਹਦਾ ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ ਜਿੰਨਾ ਚਿਰ ਭਗਵਾਨਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ ਇੱਕ ਵੀ ਕਾਰਡ ਨਹੀਂ ਕੱਟਣ ਦੇਣਾ ਸੀ ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ ਨਾ ਹੀ ਕੋਈ ਚੁੱਲ੍ਹਾ ਮੈਂ ਅਕਸਰ ਕਹਿਣਾ ਕਿ ਨਾ ਹੀ ਕਿਸੇ ਚੁੱਲ੍ਹੇ ਦੀ ਅੱਗ ਬੁਝਣ ਦੇਣੀ ਹੈ ਆ ਇਹਨਾਂ ਦੀਆਂ ਕਰਤੂਤਾ ਨੇ ਜੀ ਕੀ ਜਵਾਬ ਦੇਣਗੇ ਜਨਾਬ ਹਰ ਰੋਜ਼ ਗੱਲਾਂ ਕਰਦੇ ਆ ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਇਂ ਦੱਸਣ ਜਾ ਰਹੇ ਆ ਆ ਸਕੀਮ ਦੱਸਣਗੇ ਆ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਹਾਂ ਸਾਡੇ ਕੋਲ ਡਾਟਾ ਪਿਆ ਸਾਰਾ ਅਸੀਂ 1 ਕਰੋੜ 53 ਲੱਖ ਲਾਪਾਤਰੀ ਨੇ ਕਣਕ ਵੰਡੀ ਜਾ ਰਹੀ ਉਹਨਾਂ ਨੂੰ ਹਨਾ ਤਿੰਨ ਤਿੰਨ ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਨੇ ਆ ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ ਤੇ ਅਸੀਂ 1 ਕਰੋੜ 29 ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ ਕਿ ਸਹੀ ਨੇ ਉਹ ਬਾਕੀ ਸਾਨੂੰ ਟਾਈਮ ਤਾਂ ਦਿਓ ਨਾ ਤੁਸੀਂ ਐ ਕਿਵੇਂ ਕੱਟ ਕੱਟ ਦੋਗੇ ਜੀ ਇੱਕ ਕਾਰਡ 6 ਮਹੀਨੇ ਦਾ ਟਾਈਮ ਵੀ ਮੰਗੇ ਚਿੱਠੀ ਲਿਖ ਰਹੇ ਆ ਕੇਂਦਰ ਸਰਕਾਰ ਨੂੰ ਮੈਂ ਫੇਰ ਉਹੀ ਕਹਿਣਾ ਪਰਿਵਾਰ ਦੇ ਵਿੱਚ ਜੇ ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਸਕੂਟਰ ਪੱਖਾ ਕਹਿੰਦੇ ਤੁਹਾਡੇ ਤਾਂ ਪੱਖਾ ਲੱਗਿਆ ਤੁਹਾਡੇ ਕੋਲ ਤਾਂ ਸਕੂਟਰ ਹੈ ਤੁਰਤ ਘਰ ਪੱਕਾ ਆਪ ਹੀ ਪਹਿਲਾ ਸਕੀਮ ਬਣਾਉਂਦੇ ਆ ਉਜਵਲਾ ਸਕੀਮ ਜਿਸ ਕੀ ਕਰਦੇ ਆ ਅ ਗੈਸ ਸਿਲੰਡਰ ਤੇ ਚੁੱਲਾ ਦਿੰਦੇ ਆ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਵਾਸ ਯੋਜਨਾ ਚ ਕਹਿੰਦੇ ਤੁਰਤ ਗੈਸ ਤੇ ਚੁੱਲਾ ਹੈ ਇਸ ਕਰਕੇ ਤੁਸੀਂ ਇਹ ਚ ਆਉਂਦੇ ਨਹੀਂ ਆਪ ਹੀ ਆਪੀ ਸਕੀਮ ਦਿੰਦੇ ਆ ਆਪ ਹੀ ਉਸ ਕਰਟੇਰੀਅ ਨੂੰ ਡਿਕ ਆਂਟੀ ਹੋ ਜਾਂਦੇ ਕਾਊਂਟਰ ਕਰਦੇ ਉਹਨੂੰ ਸੋ ਸਖਤ ਵਿਰੋਧ ਕਰਦੇ ਆ ਇਸ ਗੱਲ ਦਾ ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ ਕਣਕ ਸਾਡੀ ਜਾਂਦੀ ਹੈ ਜੀ ਸਾਡੀ ਉਹ ਕਣਕ ਕੱਟੀ ਜਾਂਦੇ ਹੋ 32 ਲੱਖ ਬੰਦਾ ਪਰ ਜਿਹੜਾ ਪ੍ਰਭਾਵਿਤ ਹੋਊਗਾ ਜੀ 8 ਲੱਖ ਪਰਿਵਾਰ ਸੈਂਟਰ ਸਰਕਾਰ ਦੀ ਸਕੀਮ ਹੈ ਆਪ ਹੀ ਹੁਣ ਕਹਿੰਦੇ ਅਸੀਂ ਖਤਮ ਕਰਾਂਗੇ ਭਾਜਪਾ ਇਹਨਾਂ ਸਕੀਮਾਂ ਬਾਰੇ ਦੱਸੂਗੀ ਕਿਸੇ ਨਾ ਕਿਸੇ ਪ੍ਰੈਸ ਕਾਨਫਰੰਸ 'ਚ ਜਾਂ ਕਿਸੇ ਆਪਣੇ ਸੰਮੇਲਨ 'ਚ ਜਾਂ ਜੋ ਵੀ ਕਰਦੇ ਰਹੇ ਕਿ ਅਸੀਂ ਇਹਨਾਂ ਲੋਕਾਂ ਦੇ ਮੂੰਹ 'ਚੋਂ ਬੁਰਕੀਆਂ ਖੋ ਰਹੇ ਹਾਂ ਇੱਕ ਕ੍ਰਾਈਟੇਰੀਆ ਜਿਹੜਾ ਬਣਾਇਆ ਹੋਇਆ ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਮੈਂ ਇਹ ਗੱਲ ਪਹਿਲਾਂ ਵੀ ਗ੍ਰਹਿ ਮੰਤਰੀ ਸਾਹਿਬ ਕੋਲੇ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਨੀਤੀਯੋਗ ਦੇ ਵਿੱਚ ਮੈਂ ਕਈ ਵਾਰੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਕ੍ਰਿਟੇਰੀਆ ਤੁਸੀਂ ਉਹ ਕਿਉਂ ਰੱਖਦੇ ਹੋ ਪ੍ਰਧਾਨ ਮੰਤਰੀ ਵਾਸ ਯੋਜਨਾ ਤੱਕ ਪੰਜਾਬ ਦਾ ਇੱਕ ਵੀ ਘਰ ਨਹੀਂ ਆਉਣਾ ਜੀ ਕਿਉਂਕਿ ਕਹਿੰਦੇ ਇੱਕ ਵੀ ਟਪਕ ਲੱਗੀ ਹੋਈ ਹੈ ਤਾਂ ਤੁਸੀਂ ਪ੍ਰਧਾਨ ਮੰਤਰੀ ਵਾਸ ਯੋਜਨਾ ਤੋਂ ਬਾਹਰ ਵੱਡੇ ਕਰੇ ਸੀਲਿੰਗ ਜਾਂ ਟੇਬਲ ਫੈਨ ਹੈ ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ ਤੁਹਾਡੇ ਕੋਲੇ ਸਕੂਟਰ ਹੈ ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ ਤੁਹਾਡੇ ਘਰੇ ਮੀਟਰ ਲੱਗਿਆ ਹੋਇਆ ਬਿਜਲੀ ਵਾਲਾ ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ ਫਿਰ ਪੰਜਾਬ ਦਾ ਕੋਈ ਕਰ ਵੀ ਨਹੀਂ ਆਉਣਾ ਇਹ ਚ ਹੋ ਸਕਦਾ ਕਿਸੇ ਹੋਰ ਸੂਬਿਆਂ ਦੇ ਵਿੱਚ ਕੋਈ ਐਦਾਂ ਦਾ ਹੋਵੇ ਇਹਨਾਂ ਦਾ ਕਰਟੇਰੀਆ ਜਿਹੜਾ ਬਣਾਇਆ ਹੈ ਪਰ ਹੁਣ ਇਹ ਕਹਿੰਦੇ ਵੀ ਚਾਰ ਪਹੀਆ ਵਾਹਨ ਦੀ ਮਾਲਕੀ ਜਿਹੜੀ ਐ 24000 97 ਬੰਦੇ ਨੇ ਵੀ ਜਿਹੜੇ ਰਾਸ਼ਨ ਵੀ ਲੈਂਦੇ ਹੁਣ ਆਪਾਂ ਪਿੰਡਾਂ ਵਾਲੇ ਆ ਪਹਿਲਾਂ ਆਪਣੇ ਪਿੰਡ ਇੱਕ ਜਾਂ ਦੋ ਕਾਰਾਂ ਹੁੰਦੀਆਂ ਸੀ ਜਾਂ ਜੀਪਾਂ ਹੁੰਦੀਆਂ ਸੀ ਹੁਣ ਤਾਂ ਰੇ ਕਰੀ ਪਰ ਪ੍ਰੋਬਲਮ ਇਹ ਹੈ ਨਾ ਉਹ ਜਿਹੜੇ ਭਾਈ ਦੇ ਨਾਂ ਤੇ ਹੈ ਕੀ ਉਹ ਉਹ ਨਾ ਰਹਿੰਦਾ ਪਰਿਵਾਰ ਤਾਂ ਹੁਣ ਜੁਆਇੰਟ ਫੈਮਿਲੀ ਵਾਲਾ ਕਲਚਰ ਹੀ ਨਹੀਂ ਰਿਹਾ ਪਹਿਲਾਂ ਤਾਂ ਹੁੰਦਾ ਸੀਗਾ ਕਿ ਇੱਕ ਇੱਕ ਭਾਈ ਸਰਕਾਰੀ ਨੌਕਰੀ ਕਰਦਾ ਇੱਕ ਖੇਤੀ ਕਰਦਾ ਮੇਰੇ ਆਪਣੇ ਘਰੇ ਹੀ ਕਰਦਾ ਮੇਰੇ ਬਾਪੂ ਜੀ ਟੀਚਰ ਸੀਗੇ ਤੇ ਮੇਰੇ ਚਾਚਾ ਖੇਤੀ ਕਰਦੇ ਸੀ ਸਕੇ ਭਾਈ ਇੱਕ ਭਾਈ ਨੂੰ ਪੜਾ ਲਓ ਇੱਕ ਨੂੰ ਖੇਤੀ ਵਾਸਤੇ ਰੱਖ ਲੋ ਤੇ ਹੁਣ ਜੇ ਮੇਰਾ ਡੈਡੀ ਅਲੱਗ ਹੋ ਗਿਆ ਤਾਂ ਮੇਰੇ ਚਾਚੇ ਦਾ ਕੀ ਕਸੂਰ ਹੈ ਵਿੱਚ ਜੇ ਮੇਰੇ ਡੈਡੀ ਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ ਤਾਂ ਮੇਰੇ ਚਾਚੇ ਦਾ ਵੀ ਸਾਰਾ ਪਰਿਵਾਰ ਗਿਆ ਫਿਰ ਇਸ ਸਕੀਮ ਦੇ ਵਿੱਚੋਂ ਸੋਇ ਦਾ ਸਖਤ ਵਿਰੋਧ ਕਰਦੇ ਆ 32 ਲੱਖ ਬੰਦਾ ਜਿਹੜਾ ਉਹਨੂੰ ਇਹ ਭੁੱਖਾ ਰੱਖਣਾ ਚਾਹੁੰਦੇ ਨੇ ਪਰ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਨੂੰ 6 ਮਹੀਨੇ ਦਿਓ ਜੀ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਕੌਣ ਸਹੀ ਹੈ ਕੌਣ ਗਲਤ ਹੈ ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ ਪੰਜਾਬ ਦੇ ਲੋਕ ਕੋਈ ਮੁਫਤ ਦੇ ਵਿੱਚ ਕੋਈ ਰਿਓੜੀਆਂ ਨਹੀਂ ਮੰਗਦੇ ਅਸੀਂ ਸਾਰੇ ਦੇਸ਼ ਦਾ ਭਰਦੇ ਆ ਤਾਂ ਅਸੀਂ ਸਾਡਾ ਹੱਕ ਬਣਦਾ ਹੈ ਤੇ ਇਹ ਵਿਸ਼ਾ ਜਿਹੜਾ ਇਮੈਂ ਕੇਂਦਰ ਕੋਲੇ ਵੀ ਉਠਾਉਂਗਾ ਪਰ ਇੰਨਾ ਮੈਂ ਤੁਹਾਨੂੰ ਦੱਸ ਦਿਨਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਤੌਰ ਤੇ ਮੈਂ ਮੈਂ ਇਸ ਕੁਰਸੀ ਤੇ ਬਿਰਾਜਮਾਨ ਹਾਂ ਜਿਹੜੀ ਲੋਕਾਂ ਨੇ ਦਿੱਤੀ ਹੈ ਮੈਨੂੰ ਤਾਂ ਮੈਂ ਕਿਸੇ ਵੀ ਘਰ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਵਾਂਗਾ ਚਾਹੇ ਜੋ ਮਰਜ਼ੀ ਕਰੀਏ ਜਿਵੇਂ ਮਰਜੀ ਅਸੀਂ ਜਿੱਥੋਂ ਮਰਜੀ ਕਣਕ ਤਾਂ ਸਾਡੀ ਹੈ ਤੇ ਸਾਡੀ ਹੀ ਕਣਕ ਸਾਨੂੰ ਹੀ ਸਾਥੂ ਹੀ ਲੈ ਕੇ ਸਾਨੂੰ ਹੀ ਰੋਕੀ ਜਾਂਦੇ ਸੋ ਜੋ ਮਰਜੀ ਸਾਨੂੰ ਫੂਡ ਸਪਲਾਈ ਵਾਸਤੇ ਜਾਂ ਪੰਜ ਸੱਪ ਜਾਂ ਪਨ ਗ੍ਰੇਨ ਨਾਲ ਗੱਲ ਕਰਨੀ ਪਵੇ ਅਸੀਂ ਕਿਸੇ ਦਾ ਰਾਸ਼ਨ ਬੰਦ ਨਹੀਂ ਕਰਨਾ ਪਰ ਕੇਂਦਰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਨੇ ਕਿਹੜਾ ਕਰਾਈਟੇਰੀਆ ਚੁਣਿਆ ਹੈ ਕਿ ਜੇ ਤੁਹਾਡੇ ਕੋਲੇ ਸਕੂਟਰ ਹੈ ਜਾਂ ਤੁਸੀਂ ਸਾਹ ਵਧੀਆ ਲੈਣੇ ਹੋ ਤਾਂ ਕੱਲ ਨੂੰ ਤੇ ਇਹ ਕਹਿ ਦਿੰਗੇ ਵੀ ਤੁਸੀਂ ਸਾਹ ਲੈਣੇ ਹੋ ਤੁਹਾਡੇ ਕੋਲ ਤਾਂ ਆਕਸੀਜਨ ਹੈ ਤੁਹਾਡੇ ਕੋਲ ਆਕਸੀਜਨ ਹੈਗੀ ਹੈ ਤੁਹਾਡੇ ਕੋਲ ਤਾਂ ਤੁਹਾਨੂੰ ਨਹੀਂ ਮਿਲਣਾ ਕੁਝ ਪੰਜਾਬੀਆਂ ਲਾਈਫ ਸਟਾਈਲ ਸਾਡਾ ਪਹਿਲੇ ਦਿਨੋਂ ਡੈਸ਼ ਹੀ ਰਿਆ ਜਿਹਾ ਆਪਾਂ ਕਹਿੰਦੇ ਆ ਕਿ ਆਪਾਂ ਥੋੜਾ ਜਿਹਾ ਅੱਪਰੇ ਹੈ ਕਿਉਂਕਿ ਪੰਜਾਬ ਅਮੀਰ ਸੂਬਾ ਗਿਣਿਆ ਜਾਂਦਾ ਸੀ ਮੁਤਾ ਖਰਾਬ ਇਹਨਾਂ ਨੇ ਬਰਬਾਦ ਕਰਤਾ ਪਿਛਲੀਆਂ ਸਰਕਾਰਾਂ ਨੇ ਲੱਗੇ ਹੋਏ ਆ ਫੇਰ ਵੀ ਦੁਬਾਰਾ ਸੋ ਅੱਜ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਆਮਾની ਪਾਰਟੀ ਦੀ ਜਿਹਨੇ ਜੇ ਸਰਕਾਰ ਹੈ ਅਸੀਂ ਗਰੀਬਾਂ ਦੇ ਹੱਕ ਚ ਗਰੀਬਾਂ ਦੇ ਪੱਖ ਚ ਹਮੇਸ਼ਾ ਖੜੇ ਆ ਦਿੱਲੀ ਦੇ ਵਿੱਚ ਅੱਜ ਝੁੱਗੀਆਂ ਢਾਈਆਂ ਜਾ ਰਹੀਆਂ ਨੇ ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦੀਆਂ ਫੀਸਾਂ ਲਾਤੀਆਂ ਦਿੱਲੀ ਦੇ ਵਿੱਚ ਜਿੰਨੇ ਅਰਵਿੰਦ ਕੇਜਰੀਵਾਲ ਜੀ ਨੇ ਗਰੀਬਾਂ ਵਾਸਤੇ ਸਕੀਮਾਂ ਸ਼ੁਰੂ ਕੀਤੀ ਸਾਰੀਆਂ ਬੰਦ ਕਰਨ ਲੱਗੇ ਨੇ ਤੇ ਫਿਰ ਇਹ ਇਹ ਕਿਹੜੇ 80 ਕਰੋੜ ਦੀ ਗੱਲ ਕਰਦੇ ਆ ਇਹ ਹਰ ਰੋਜ਼ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਬਿਸ਼ਪ ਗੁਰੂ ਬਣਾ ਦਾਂਗੇ ਐਂ ਬਿਸ਼ਪ ਗੁਰੂ ਬਣਾਓਗੇ ਤੁਸੀਂ ਤੁਸੀਂ ਲੋਕਾਂ ਦੀ ਰੋਟੀ ਕੱਟ ਕੇ ਲੋਕਾਂ ਦੇ ਮੂੰਹ ਚੋਂ ਬੁਰਕੀ ਖੋ ਕੇ ਤੁਸੀਂ ਬਿਸ਼ਪ ਗੁਰੂ ਬਣਾਓਗੇ ਤੁਸੀਂ ਸਾਨੂੰ ਸੋ ਇਸ ਵਿਸ਼ੇ ਤੇ ਮੈਥਡ ਨਾਲ ਅੱਜ ਕੱਲ੍ਹ ਕਰਨੀ ਚਾਹੀਦੀ ਕੋਈ ਤੁਹਾਡਾ ਸਵਾਲ ਹੈ ਤੰਦਸ ਤੁਸੀਂ ਇੱਕ ਸਵਾਲ ਪਿਆ ਕਿ 6 ਮਹੀਨੇ ਪਰਵਾਰ ਲਈ ਜਿਹੜਾ 6 ਮਹੀਨੇ ਉਹਦੇ ਵਿੱਚ ਤੁਸੀਂ ਕੁਝ ਸਮਾਂ ਕਿਹਾ ਹੈ ਕਿ ਉਹਦੇ ਵਿੱਚ ਕੀ ਸਰਵੇ ਦੀ ਗੱਲ ਕੀਤੀ ਅਸੀਂ ਅਸੀਂ ਕਾਸੀ ਚੈੱਕ ਕਰਾਂਗੇ ਨਾ ਕਿ ਕੌਣ ਗਲਤ ਨੇ ਇਹ ਕੌਣ ਨੇ ਕਹਿਆ ਉੱਥੋਂ ਚੈੱਕ ਕਰਨ ਵਾਲੇ ਅਕੇ ਜੀ ਅਸੀਂ ਫਲਾਨਾ ਥਾਮੋ ਏਆਈ ਤੋਂ ਡਾਟਾ ਲੈ ਲਿਆ ਉਹਦੇ ਚ ਆਹਾ ਹੈ ਇਹਨਾਂ ਨੂੰ ਇਹ ਸਾਡੇ ਕਲਚਰ ਦਾ ਪਤਾ ਹੀ ਨਹੀਂ ਇਸ ਗੱਲ ਦਾ ਮੈਂ ਜਿਵੇਂ ਕਹਾਂ ਕਿ ਇੱਕ ਭਾਈ ਕੋਲੇ ਕਾਰ ਹੈ ਉਹ ਭਾਈ ਅਲੱਗ ਹੋ ਗਿਆ ਕਾਰਡ ਉਹਦੇ ਨਾਂ ਤੇ ਆ ਤਾਂ ਬਾਕੀ ਪਰਿਵਾਰ ਦੇ ਕੀ ਕਸੂਰ ਹੈ ਜੀ ਮੈਂ ਆਪਣੇ ਪਰਿਵਾਰ ਦਾ ਮੈਂ ਆਪਣੇ ਘਰ ਦੀ ਐਗਜ਼ਾਮਪਲ ਦੇ ਰਿਹਾ ਤਾਂ ਅਸੀਂ ਚੈੱਕ ਕਰਾਂਗੇ ਨਾ ਫਿਰ ਕਿਸ ਦੀ ਤਰਫੋਂ ਲੈਟਰ ਫੂਡ ਸਪਲਾਈ ਸਰ ਬੀਐਸ ਵੀ ਬਾਰੇ ਮੇਰਾ ਰੋਗ ਹੈ ਜੀ ਕਿ ਸਾਡੇ ਕੀ ਹਾਂ ਸਰ ਜਿਹੜਾ ਅੱਠ ਨੰਬਰ ਦਾ ਪਰਿਵਾਰ ਆਇਆ ਸੀ ਨੰਬਰ ਤੋਂ ਬੰਦ ਕਰਦੇ ਨੇ ਫੋਨ ਤੋਂ ਨਾ ਕਰਦੇ ਅਸੀਂ ਜਿਵੇਂ ਮਰਜੀ ਕਾਣਕ ਤਾਂ ਸਾਡੀ ਹੈ ਨਾ ਜੋ ਵੀ ਜੋ ਵੀ ਹੋਊਗਾ ਅਸੀਂ ਭੁੱਖੇ ਥੋੜੀ ਮਰਨ ਦੇ ਮੰਗ ਲੋਕਾਂ ਨੂੰ ਬਿਲਕੁਲ ਅਸਲ ਸਪੇਸ ਲੈ ਕੇ ਦੇਖ ਰਹੇ ਹਾਂ ਕਿ ਸੈਂਟਰਲ ਚੱਟਾੜੀ ਸਪੇਸ ਦੀ ਖਤਰੀ ਆਪਣੇ ਆਕੇ ਕਿਹੜਾ ਕਿਹੜਾ ਨਹੀਂ ਉਹ ਨਿਕਲ ਰਿਹਾ ਦੇਖੋ ਮੈਂ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ ਉਹ 10 ਲੱਖ ਮੀਟ੍ਰਿਕ ਟਨ ਐਵਰੀ ਮੰਥ ਜਿਹੜਾ ਨਿਕਲ ਰਿਹਾ ਤੇ ਅਸੀਂ ਸਪੇਸ ਬਣਾ ਲਾਂਗੇ ਸਪੇਸ ਦੀ ਕੋਈ ਪ੍ਰੋਬਲਮ ਨਹੀਂ ਅਸੀਂ ਝੋਣੇ ਵਾਸਤੇ ਰੈਡੀ ਹਾਂ ਕੋਈ ਅਸੀ ਗੱਲ ਨਹੀਂ ਕਹਤਾਂ ਨਹੀਂ ਨਹੀਂ ਤੁਸੀਂ ਕਿਸੇ ਦਾ ਪਰਸਨ ਡਾਟਾ ਕਿਵੇਂ ਲੈ ਸਕਦੇ ਹੋ ਤੁਹਾਡਾ ਫੋਨ ਨੰਬਰ ਦਿਓ ਤੁਹਾਡਾ ਪੈਨ ਕਾਰਡ ਦਿਓ ਹਾਂਜੀ ਅੱਜ ਆ ਜਿਹੜਾ ਵੋਟ ਚੋਰ ਵੋਟ ਚੋਰੀ ਹੋਰ ਕੀ ਹੈ ਤੇ ਆ ਯੋਜਨਾ ਵੀ ਦੱਸ ਦੇਣ ਨਾ ਕਿ ਅਸੀਂ ਐਨੇ ਲੱਖ ਕਾਰਡ ਕੱਟ ਰਹੇ ਹਾਂ ਇਹ ਜੋ ਯੋਜਨਾ ਵੀ ਉਹਨਾਂ ਦੀ ਹੈ ਨਾ ਭਾਜਪਾ ਨੂੰ ਕੋਈ ਸਵਾਲ ਕਰਨਾ ਚਾਹੋਗੇ ਭਾਜਪਾ ਜਵਾਬ ਦੇਵੇ ਜੀ ਇਹ ਕਿ ਆ ਯੋਜਨਾ ਕਦੋਂ ਦੱਸੋਗੇ ਦੱਸੋ ਲੋਕਾਂ ਦਾ ਪੈਨ ਕਾਰਡ ਲੋਕਾਂ ਦੀ ਤੁਸੀਂ ਆਧਾਰ ਕਾਰਡ ਹੈ ਅਚਾ ਇਹ ਬਿਹਾਰ ਚ ਕੀ ਹੋਇਆ ਵੋਟ ਚੋਰੀ ਦਾ ਜੋ ਸੁਪਰੀਮ ਕੋਰਟ ਦੇ ਵਿੱਚ ਜੋ ਇਹਨਾਂ ਦੀ ਫਜ਼ੀਇਤ ਹੋਈ ਹੈ ਅਕੇ ਜੀ ਆਧਾਰ ਕਾਰਡ ਨੂੰ ਅਸੀਂ ਮੰਨਦੇ ਨਹੀਂ ਤੇ ਹਰ ਗੱਲ ਵਾਸਤੇ ਆਧਾਰ ਕਾਰਡ ਚਾਹੀਦਾ ਜੀ ਬੱਚਾ ਜੰਮਦਾ ਡਿਲੀਵਰੀ ਵੇਲੇ ਆਧਾਰ ਕਾਰਡ ਚਾਹੀਦਾ ਬੱਚਾ ਪੈਦਾ ਹੋਇਆ ਕਹਿੰਦੇ ਆਧਾਰ ਕਾਰਡ ਬਣਾਓ ਬੱਚੇ ਦਾ ਕਿਤੇ ਦਾਖਲਾ ਕਰਾਉਣਾ ਆਧਾਰ ਕਾਰਡ ਦਿਖਾਓ ਬੱਚੇ ਦਾ ਵਿਆਹ ਹੋਣਾ ਆਧਾਰ ਕਾਰਡ ਮੰਗਦੇ ਆ ਹਾਂ ਜੀ ਅੱਗੇ ਅੱਗੇ ਹਰ ਗੱਲ ਤੇ ਆਧਾਰ ਕਾਰਡ ਹੈ ਜੀ ਫਿਰ ਆਧਾਰ ਕਾਰਡ ਕਾਦੇ ਵਾਸਤੇ ਬਣਾਇਆ ਜੇ ਤੁਸੀਂ ਵੋਟ ਵਾਸਤੇ ਆਧਾਰ ਕਾਰਡ ਨਹੀਂ ਮੰਨਦੇ ਤੁਸੀਂ ਇਹਨੂੰ ਆਈਡੀ ਨਹੀਂ ਮੰਨਦੇ ਸੋ ਇਹ ਤਾਂ ਇਹ ਤਾਂ ਹੁਣ ਸੁਪਰੀਮ ਕੋਰਟ ਨੇ ਫੈਸਲਾ ਵੀ ਕਰਤਾ ਕਿ ਕਿ ਵੋਟ ਚੋਰੀ ਚੋਰੀ ਤੋਂ ਬਾਅਦ ਹੁਣ ਇਹ ਰਾਸ਼ਨ ਚੋਰੀ ਕਰ ਰਹੇ ਹੈ ਸਰਕਾਰ ਦੇ ਕਾਨੂੰਨ ਦਾ ਇਸ ਤਰੀਕੇ ਨਾਲ ਜਿਵੇਂ ਬੀਜੇਪੀ ਕੈਂਪ ਕੈਂਪ ਲਗਾ ਰਹੀ ਹੈ ਔਰ ਡਾਟਾ ਇਨਕਟਾ ਕਰ ਰਹੀ ਹੈ ਇਸਕੇ ਜਰੀਏ ਹੀ ਵੋਟ ਕਾਟेंगे ਤਾਂ ਵਿਆਹ ਕੇ ਬਾਅਦ ਪੰਜਾਬ ਮੇ ਵੀ ਇਸ ਦਾ ਮਤਲਬ ਇਹਨਾਂ ਨੂੰ ਜਦੋਂ ਇਹ ਖੂਨ ਮੋਹ ਨੂੰ ਲੱਗ ਗਿਆ ਜੀ ਤਫਰੀ ਇਹ ਪਹਿਲਾਂ ਵੀ ਕੀਤਾ ਹੋਣਾ ਇਹ ਤਾਂ ਹੁਣ ਤਾਂ ਫੜੇ ਗਏ ਨਾ ਕਈ ਵਾਰੀ ਕੀ ਹੁੰਦਾ ਨਾ ਕੋਈ ਟਰਾਂਸਫਾਰਮਰ ਚੋਂ ਤੇਲ ਕੱਢਦਾ ਫੜਿਆ ਜਾਂਦਾ ਪਰ ਉਹ ਬਾਅਦ ਚ 15 ਮੋਟਰਾਂ ਵੀ ਮੰਨ ਜਾਂਦੇ ਮੈਂ ਮੋਟਰਾਂ ਚੋਰੀ ਕੀਤੀਆਂ ਕੀ ਪਤਾ ਹੁਣ ਕੀ ਕੀ ਚੋਰੀ ਕੀਤਾ ਇਹਨਾਂ ਨੇ ਕੀ ਪਤਾ ਕਿੱਥੇ ਕਿੱਥੇ ਵੋਟਾਂ ਕੱਟੀਆਂ ਕਿੱਥੇ ਕਿੱਥੇ ਵਧਾਈਆਂ ਘਟਾਈਆਂ ਸੋ ਇਹਨਾਂ ਨੂੰ ਇਹਨਾਂ ਨੂੰ ਭੇਜਤਾ ਆ ਗਿਆ ਹੁਣ ਫੜੇ ਗਏ ਹੁਣ ਫੜੇ ਗਏ ਇਸੇ ਕਰਕੇ ਮੇਰੇ ਖਿਆਲ ਚ ਇਹਨਾਂ ਨੂੰ ਕੋਈ ਫਿਕਰ ਨਹੀਂ ਨਾ ਕਿ ਫਿਰ ਕੀ ਹੁੰਦਾ ਹੈ ਵੋਟਾ ਤਾਂ ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਗਈ ਆਪਣੀ ਵੀ ਪਬਲਿਕ ਹੀ ਸਾਡੀ ਹੋਊਗੀ ਸਾਨੂੰ ਇਸ ਪਬਲਿਕ ਦੀ ਲੋੜ ਹੀ ਨਹੀਂ ਹੈਗੀ ਪਬਲਿਕ ਸਾਡੀ ਹੋਊਗੀ ਸਾਨੂੰ ਵੋਟਾਂ ਪਾਦਿਆ ਕਰੂਗੀ ਤੇ ਅਸੀਂ ਅਸੀਂ ਇਹ ਰਿਆ ਕਰਾਂਗੇ ਸੀਐਮ ਸਾਹਿਬ ਜਿਹੜਾ ਜ਼ਿਕਰ ਕੀਤਾ ਹੈਗਾ ਤਾਂ ਲਾਅ ਦਾ ਜ਼ਿਕਰ ਕੀਤਾ ਜਾ ਰਿਹਾ ਜਿਹੜਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਦੇ ਤਹਿਤ ਕਹਿੰਦੇ ਡਿਟੈਂਸ਼ਨ ਹੋ ਰਹੀਆਂ ਨੇ ਪਰ ਕਹਿੰਦੇ ਉਸ ਲਾਅ ਦੇ ਵਿੱਚ ਤਾਂ ਡਿਟੈਂਸ਼ਨ ਹੋ ਹੀ ਨਹੀਂ ਸਕਦੀ ਗ੍ਰਿਫਤਾਰੀ ਨਹੀਂ ਹੋ ਸਕਦੀ ਦੂਜੀ ਗੱਲ ਇਹਦੇ ਨਾਲ ਇਹ ਵੀ ਹੈਗੀ ਹੈ ਉਹ ਕਹਿੰਦੇ ਕਿ ਜਦੋਂ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰਦੀ ਸੀ ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ ਕਹਿੰਦੇ ਆਮ ਆਦਮੀ ਪਾਰਟੀ ਨੇ ਵੀ ਫਾਰਮ ਪ੍ਰਵਾਏ ਸੀਗੇ ਮਹਿਲਾਵਾਂ ਨੂੰ ਤਾਂ ਫਾਰਮ ਪ੍ਰਵਾਏ ਸੀਗੇ ਫਿਰ ਉਹ ਕੀ ਸੀਗਾ ਤੇ ਇਸ ਇੱਕ ਇਹ ਗਲਤ ਕਿਸ ਤਰੀਕੇ ਹੈਗਾ ਇਹ ਉਸ ਤੇ ਵੀ ਸਵਾਲ ਚੱਕਦੇ ਨਹੀਂ ਕਿ ਫਾਰਮ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ ਉਹਦੇ ਅਨੁਸਾਰ ਇਹ ਕੈਂਪ ਲਾਇਆ ਤੇ ਉਹਦੇ ਹੀ ਐਗਜ਼ੀਕਟਿਵਸ ਦੇ ਥਰੂ ਜਿਹੜਾ CSC ਦੇ ਐਗਜ਼ੀਕਟਿਵਸ ਹੈਗੇ ਨੇ ਉਹਨਾਂ ਦੇ ਰੂਲ ਸਾਰੇ ਨਹੀਂ ਹੁਣ ਜਿਵੇਂ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਸੀ ਦੇਣਾ ਪੰਜ ਸਾਲਾਂ ਦੇ ਵਿੱਚ ਵਿੱਚ ਅਸੀਂ ਵਾਅਦਾ ਕੀਤਾ ਸੀ ਹਾਲਾਂਕਿ ਅਸੀਂ ਕਾਲੇ ਤਾਂ ਨਾਲ ਆ ਜਾ 15 ਲੱਖ ਵਾਲਾ ਨਹੀਂ ਕੀਤਾ ਹੈ ਨਾ ਉਹ ਤਾਂ ਮੁੱਕਰ ਗਿਆ ਉਹ ਤਾਂ ਕਹਿੰਦੇ ਜੁਮਲਾ ਸੀਗਾ ਬਾਰਾ ਅਸੀਂ ਕਿ ਨੂੰ ਕਿਰੇ ਕਰ ਚ ਕੀਤੀਆਂ ਮਹਿਲਾ ਮਾਂ ਨੇ ਕਿੰਨਾ ਪੈਸਾ ਜਾਣਾ ਉਹਦਾ ਡਾਟਾ ਬਣਾਉਣਾ ਉਹ ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਦੇ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੇਰਾ ਵੋਟ ਨੰਬਰ ਕਿੰਨਾ ਹੈ ਤੇਰਾ ਫਿਰ ਵੋਟ ਕਿਨੂੰ ਪਾਉਣੀ ਹੋ ਇਹ ਹੀ ਪੁੱਛਦੇ ਆ ਕਿਨੂੰ ਪਿਛਲੀ ਵਾਰ ਪਾਈ ਸੀ ਮਤਲਬ ਇਹ ਤਾਂ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਉੱਥੇ ਹਮਲਾ ਹੈ ਤਾਂ ਫਿਰ ਇਹ ਤਾਂ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ ਕੀ ਹੋਇਆ ਸੀ ਉੱਥੇ ਆ ਆ ਕੱਢਦੀ ਆ ਛੱਡਦੀ ਆ ਕੱਢਦੀ ਆ ਛੱਡਦੀ ਬਸ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ ਫਿਰ ਉਦੋਂ ਕੋਈ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ ਸੋ ਇਸ ਕਰਕੇ ਇਹ ਅਸਲ 'ਚ ਵੋਟਾਂ ਲੁੱਟਣ ਦੇ ਆਦੀ ਹੋ ਗਏ ਇਹਨਾਂ ਨੂੰ ਇਹ ਲੱਗਿਆ ਵੀ ਕੋਈ ਵੱਲ ਨਹੀਂ ਜਿਹੜੀ ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ ਜਿਹਨੇ ਮਰਜ਼ੀ ਆਪਾਂ ਗਿਣ ਲਾਂ ਗਿਆ ਹੁਣ ਹਰਿਆਣੇ ਦੇ ਵਿੱਚ ਇਹ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ ਹਾਰਿਆ ਹੋਇਆ ਸਰਪੰਚ ਦੁਬਾਰਾ ਬਣ ਗਿਆ ਜੀ ਫਿਰ ਕੀ ਯਕੀਨ ਕਰੋਗੇ ਤੁਸੀਂ ਨੇ ਸੁਪਰੀਮ ਕੋਰਟ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਦਸ ਕਹਿਤਾ ਵੀ ਧਾਰ卡ੜਨ ਤੁਹਾਨੂੰ ਮੰਨਣਾ ਪੈਣਾ ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਤੁਸੀਂ ਕਿਵੇਂ 65 ਲੱਖ ਬਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ ਕਿਹਦੀਆਂ ਕੱਟਦੇ ਨੇ ਜੀ ਇਹ ਇਹ ਤਾਂ ਪਤਾ ਲੱਗੇ ਕਿ ਗੱਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਝਦੇ ਨੇ ਇੱਕ ਇਕੱਲਾ ਇਹ ਨਹੀਂ ਹੈਗਾ ਇਹ ਵੀ ਮਤਲਬ ਵਿਰੋਧੀਆਂ ਨੂੰ ਇਹ ਤਾਂ ਆਪਣਿਆਂ ਨੂੰ ਵੀ ਮਾਝ ਦਿੰਦੇ ਆ ਸੋ ਇਸ ਕਰਕੇ ਆ ਜਿਹੜਾ ਕਾਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਦਾ ਸਖਤ ਵਿਰੋਧ ਵੀ ਕਰਾਂਗੇ ਚਿੱਠੀ ਵੀ ਲਿਖਾਂਗੇ ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਰੰਟੀ ਦੇਣੀ ਚਾਹਨਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੰਡੇਟ ਸਾਨੂੰ ਦਿੱਤਾ ਹੈ ਅਸੀਂ ਕਿਸੇ ਦਾ ਚੁੱਲਾ ਬੁਝਣ ਨਹੀਂ ਦੇਵਾਂਗੇ ਹਾਂਜੀ ਕਿਉਂਕਿ ਦਰਿਆਈ ਦਰਿਆਈ ਇਲਾਕਾ ਕਪੂਰਥਲੇ ਦਾ ਮੈਂ ਗਿਆ ਸੀ ਕੱਲ ਉੱਥੇ ਤੇ ਉੱਥੇ ਕਾਫੀ ਪਾਣੀ ਜਿਹੜਾ ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ ਤਾਂ ਛੱਡਿਆ ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇਸੀ ਆਰਡਰ ਦੇਤੇ ਜੇ ਕੋਈ ਪਸ਼ੂ ਆਂਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ ਤੇ ਅ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ ਦੇਖੋ ਮਤਲਬ ਮਾਲ ਵਿੱਚ ਘੱਗਰਾ ਹੈ ਇੱਧਰ ਵਿਆਸ ਹੈ ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ ਕੋਈ ਨਾ ਕੋਈ ਏਸਕੇਪ ਰੂਟ ਬਣਾਈਏ ਪਾਣੀ ਨੂੰ ਕਿਵੇਂ ਇਹਨਾਂ ਦੇ ਨਾਲ ਚ ਪਾਣੀ ਆਉਂਦਾ ਹੁੰਦਾ ਇਹ ਵੀ ਪੱਕਾ ਪਤਾ ਹੈ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ ਨਾ ਪਹਿਲਾਂ ਮੰਗਰੋ 2-4 ਦਿਨ 5 ਦਿਨ 10 ਦਿਨ ਹੋ ਸਕਦੀ ਹੈ ਪਰ ਘਟ ਘਟੇ ਇਹ ਤਾਂ ਪਤਾ ਹੈ ਨਾ ਕਿ ਅਚਾਨਕ ਤ ਆਪਣੇ ਆਉਂਦਾ ਨਹੀਂ ਕੋਈ ਪਾਣੀ ਪੰਜਾਬ ਦੀ ਬਰਖਾ ਜਿਹੜੀ ਹੈ ਉਹ ਜ਼ਿਆਦਾ ਨਹੀਂ ਸਾਨੂੰ ਮਾਰ ਕਰਦੀ ਜਦੋਂ ਉੱਪਰੋਂ ਪਾਣੀ ਆਉਂਦਾ ਤੇ ਉਹ ਸਾਨੂੰ ਮਾਰ ਕਰਦਾ ਤੇ ਹੁਣ ਫਿਰ ਹਰਿਆਣੇ ਵਾਲਿਆਂ ਨੇ ਜੀ ਪਾਣੀ ਲੈਣਾ ਲੈ ਲੈਣ ਹੁਣ ਜੇ ਰਾਜਸਥਾਨਾ ਨੂੰ ਪਾਣੀ ਚਾਹੀਦਾ ਚਾ ਲੈ ਲੈਣ ਹੁਣ ਕੋਈ ਬੋਲਦੇ ਹੋ ਉਹਨਾਂ ਨੇ ਇਹੀ ਕਿਹਾ ਕਿ ਜੀ ਸਾਡਾ ਕੋਈ ਮਤਲਬ ਪੱਕਾ ਹੱਲ ਕੋਈ ਹੋ ਜੇ ਨਾ ਵੀ ਹਰ ਬਾਰ ਜਾਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਸਾਡੀ ਫਸਲ ਮਰ ਜਾਂਦੀ ਹੈ ਤੇ ਕਿਉਂਕਿ ਦਰਿਆ ਦਾ ਕਿਨਾਰ ਆਇਆ ਔਰ ਦਰਿਆ ਨੂੰ ਨੱਕੇ ਨਹੀਂ ਲੱਗਦੇ ਜੀ ਹਨਾ ਦਰਿਆ ਦਾ ਕਿਹੜਾ ਕੋਈ ਪਤਾ ਕਿ ਰੁਕ ਕਿੱਧਰ ਨੂੰ ਹੋ ਜੇ ਸੋ ਇਸ ਕਰਕੇ ਅਸੀਂ ਉਹਨਾਂ ਦੀ ਹਰ ਸੰਭਵ ਹੈਲਪ ਕਰਾਂਗੇ ਇਹ ਇਤਜ਼ਾਮ ਕੀਤੇ ਸੀਗੇ ਕਹਿੰਦੇ ਹੁਣ ਜਦੋਂ ਇਹ ਸਫੇਰ ਹਲਾਦੇ ਉਹਦੇ ਵੜ ਗਏ ਉਹਨੂੰ ਇਤਜ਼ਾਮ ਨਹੀਂ ਦਿੱਤੇਵੇਂ ਪ੍ਰਤਾਪ ਸਿੰਘ ਭਾਜਵਨ ਕੋ ਕਹੋ ਕਿ ਹੜ ਕਿੱਥੇ ਆਏ ਹੋਏ ਨੇ ਉਹਨੂੰ ਥੋੜਾ ਜਿਹਾ ਡੈਮੋਗ੍ਰਾਫੀ ਦੇਖ ਲਓ ਕੱਲਾ ਉਧਰ ਕਾਦੀਆਂ ਕੋਦੀਆਂ ਫਿਰਦੇ ਰਹਿੰਦੇ ਨੇ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਦੇ ਨੇ ਹੈਨਾ ਕਹ ਇੱਥੇ ਆ ਕੇ ਦੇਖੋ ਜਿੱਥੇ ਕੱਸੀਆਂ ਬਣੀਆਂ ਨੇ ਜਿੱਥੇ ਚੋਏ ਬਣੇ ਨੇ ਉੱਥੇ ਹੜ ਨਹੀਂ ਆਏ ਇਹ ਬਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਲੱਕ ਹੈ ਨਾ ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ ਹਰ ਸਾਲ ਆਉਂਦਾ ਪਰ ਮੈਂ ਕਹਿੰਨ ਕਿ ਤਾਂ ਪੱਕਾ ਹੱਲ ਹੋਣਾ ਚਾਹੀਦਾ ਠੀਕ ਹੈ ਨਾ ਸੋ ਇਸ ਕਰਕੇ ਛੋਟੇ ਪਰੇ ਨੜੇ ਇਹ ਜੀਆਂ ਗੱਲਾਂ ਨਾ ਕਰ ਕੋਈ ਨਹੀਂ ਸਿਆਣੀਆਂ ਗੱਲਾਂ ਚੱਲ ਜਾਂਦੀਆਂ ਵਿੱਚ ਕਿਤੋਂ ਪ੍ਰਤਾਪ ਆ ਜਾਵੇ ਨਹੀਂ ਉਹ ਤਾਂ ਵਿਰੋਧ ਕਰਾਂਗੇ ਜੀ ਪੂਰਾ ਉਹਦਾ ਵਿਰੋਧ ਕਰਾਂਗੇ ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰ ਨੇ ਹਜੇ ਤੱਕ ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਤਾਂ ਨਹੀਂ ਹੈਗੀ ਮਾਲੀ ਦਾ ਇਹ ਹੈ ਕਿ ਫਸਲਾਂ ਦਾ ਨੁਕਸਾਨ ਹੋਇਆ ਤੇ ਕੱਲ ਮੈਂ ਡਿਪਟੀ ਕਮਿਸ਼ਨਰ ਕਪੂਰਥਲਾ ਡਿਪਟੀ ਕਮਿਸ਼ਨਰ ਤਰਨਤਾਰਨ ਔਰ ਜਿਹੜੇ ਜਿਹੜੇ ਵੀ ਇਫੈਕਟਡ ਜ਼ਿਲ੍ਹੇ ਨੇ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਪੈਸ਼ਲ ਗਰਦੌਰੀ ਕਰਕੇ ਦੱਸੋ ਤੇ ਬਕਾਇਦਾ ਮੁਆਵਜ਼ਾ ਦਿਓ ਬਹੁਤ ਬਹੁਤ बाद सारा मीडिया इलेक्ट्रॉनिक प्रिंट सोशल मीडिया जिन्हें भी मंच रीप्रजेंट करते हो माफी चाहना कि थोड़ा प्रेस कॉन्फ्रेंस देरी ना हुई है और मैं चाहूंगा कि જો કલ્ આપણે સાર્યા ચહેતે થોડા બહ